ਨੈਸ਼ਨਲ ਲੋਕ ਸੇਵਾ ਪਾਰਟੀ ਵੱਲੋਂ ਅੱਜ ਉਮੀਦਵਾਰ ਤੁਸੀਂ ਐਲਾਨੇ ਗਏ ਹੋ ਤੇ ਕੀ ਏਜੰਡਾ ਲੈ ਕੇ ਤੁਸੀਂ ਜਿਹੜਾ ਹੈਗਾ ਉਹ ਐਤਕੀ ਚੋਣ ਲੜੋਗੇ? ਅੰਮ੍ਰਿਤਸਰ ਤੋਂ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ।
ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਚਾਹੁੰਦਾ ਵਾਂ ਪਾਰਟੀ ਨੂੰ ਕਿ ਮੈਂ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਾਂਗਾ ਔਰ ਇਹ ਸੀਟ ਜਿੱਤ ਕੇ, ਵੱਡੀ ਗਿਣਤੀ ਵਿੱਚ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਇਹ ਸੀਟ ਪਾਵਾਂਗਾ। ਇਹ ਜਿਹੜੀਆਂ ਰਵਾਇਤੀ ਪਾਰਟੀਆਂ ਵਾ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ ਜਾਂ ਅੱਜ ਦੀ ਆਮ ਆਦਮੀ ਪਾਰਟੀ ਜਿਹੜੀ ਰੂਲਿੰਗ ਪਾਰਟੀ ਆ ਇਹ ਹੋਵੇ, ਇਹਨਾਂ ਸਾਰੀਆਂ ਹੀ ਪਾਰਟੀਆਂ ਨੇ ਮਸੀਹ ਭਾਈਚਾਰੇ ਨੂੰ ਆਪਣੇ ਜਿਹੜੇ ਆ ਵੋਟ ਬੈਂਕ ਵਜੋਂ ਇਹਨਾਂ ਨੇ ਇਸਤੇਮਾਲ ਕੀਤਾ। ਸਾਡਾ ਅੱਜ ਤੱਕ ਇਹਨਾਂ ਨੇ, ਇਹਨਾਂ ਪਾਰਟੀਆਂ ਨੇ ਨਾ ਕੋਈ ਐਮਐਲਏ ਬਣਾਇਆ, ਨਾ ਕੋਈ ਐਮਪੀ ਬਣਾਇਆ।
ਹੂੰ ਹੂੰ
ਇਸ ਕਰਕੇ ਭਾਈਚਾਰਾ ਮਹਿਸੂਸ ਕਰਦਾ ਸੀ।
ਨੈਸ਼ਨਲ ਲੋਕ ਸੇਵਾ ਪਾਰਟੀ ਵੱਲੋਂ ਅੱਜ ਆਪਣੇ ਕੈਂਡੀਡੇਟ ਉਤਾਰ ਦਿੱਤੇ ਗਏ ਨੇ। ਦੋ ਕੈਂਡੀਡੇਟ ਨੈਸ਼ਨਲ ਲੋਕ ਸੇਵਾ ਪਾਰਟੀ ਵੱਲੋਂ ਉਤਾਰੇ ਗਏ ਨੇ, ਅੰਮ੍ਰਿਤਸਰ ਅਤੇ ਗੁਰਦਾਸਪੁਰ। ਗੁਰਦਾਸਪੁਰ ਤੋਂ ਸੁਰਜੀਤ ਥਾਪਰ ਅਤੇ ਅੰਮ੍ਰਿਤਸਰ ਤੋਂ ਜਸਪਾਲ ਮਸੀਹ ਹੋਰੀ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਉਮੀਦਵਾਰ ਨੇ। ਹੋਰ ਵੀ ਉਮੀਦਵਾਰ ਇਹਨਾਂ ਨੇ ਕਿਹਾ ਕਿ ਜਲਦੀ ਹੀ ਅਨਾਉਂਸ ਕਰਨਗੇ। ਜਸਪਾਲ ਹੋਰੀ ਸਾਡੇ ਨਾਲ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ ਅਤੇ ਗੱਲਬਾਤ ਇਹ ਵੀ ਕਰਾਂਗੇ ਕਿ ਇਸਾਈ ਭਾਈਚਾਰੇ ਦੇ ਵਿੱਚੋਂ ਉੱਠ ਕੇ ਪਾਰਟੀ ਬਣਾਉਣਾ ਅਤੇ ਉਸ ਨੂੰ ਰਨ ਕਰਨਾ ਤੇ ਹੁਣ ਐਮਪੀ ਇਲੈਕਸ਼ਨ ਦੇ ਲਈ ਤਿਆਰੀਆਂ ਤੇ ਜਿੱਤਣ ਤੱਕ ਕਿਹੋ ਜਿਹਾ ਏਜੰਡਾ ਇਹਨਾਂ ਦਾ ਹੋਵੇਗਾ, ਉਸ ਬਾਰੇ ਉੱਪਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਜੀ।
ਧੰਨਵਾਦ ਜੀ ਤੁਹਾਡਾ ਵੀ। ਮੈਂ ਹਮਦਰਦ ਜਿਹੜਾ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਪ ਜੀ ਦਾ ਵੀ ਕਿ ਆਪ ਨੇ ਸਾਨੂੰ ਇਹ ਮੌਕਾ ਦਿੱਤਾ ਵਾ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸਰ, ਤੁਸੀਂ ਨੈਸ਼ਨਲ ਲੋਕ ਸੇਵਾ ਪਾਰਟੀ ਵੱਲੋਂ ਅੱਜ ਉਮੀਦਵਾਰ ਤੁਸੀਂ ਐਲਾਨੇ ਗਏ ਹੋ ਤੇ ਕੀ ਏਜੰਡਾ ਲੈ ਕੇ ਤੁਸੀਂ ਜਿਹੜਾ ਹੈਗਾ ਉਹ ਐਤਕੀ ਚੋਣ ਲੜੋਗੇ? ਅੰਮ੍ਰਿਤਸਰ ਤੋਂ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ।
ਨੈਸ਼ਨਲ ਲੋਕ ਸੇਵਾ ਪਾਰਟੀ ਦੇ ਮੈਂ ਜਿਹੜੀ ਆ ਹਾਈ ਕਮਾਂਡ ਕੋਰ ਕਮੇਟੀ ਦਾ ਮੈਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਦਾਸ ਨੂੰ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਉਮੀਦਵਾਰ ਐਲਾਨ ਕੇ ਬਹੁਤ ਵੱਡਾ ਜਿਹੜਾ ਵਾ ਮੇਰੇ ਤੇ ਉਹਨਾਂ ਨੇ ਵਿਸ਼ਵਾਸ ਜਤਾਇਆ ਵਾ। ਔਰ ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਚਾਹੁੰਦਾ ਵਾਂ ਪਾਰਟੀ ਨੂੰ ਕਿ ਮੈਂ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਾਂਗਾ ਔਰ ਇਹ ਸੀਟ ਜਿੱਤ ਕੇ, ਵੱਡੀ ਗਿਣਤੀ ਵਿੱਚ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਇਹ ਸੀਟ ਪਾਵਾਂਗਾ।
ਅੱਛਾ, ਇਹ ਪਹਿਲੀ ਪਾਰਟੀ ਹੈਗੀ ਹੈ ਇਸਾਈ ਭਾਈਚਾਰੇ ਵੱਲੋਂ ਇਹ ਪਾਰਟੀ ਖੜੀ ਕੀਤੀ ਗਈ ਹੈ।
ਜੀ।
ਕੀ ਕਾਰਨ ਕੀ ਪੈ ਗਏ ਜਿਸ ਕਾਰਨ ਪਾਰਟੀ ਖੜੀ ਕਰਨੀ ਪੈ ਗਈ? ਉਸ ਤੋਂ ਬਾਅਦ ਹੁਣ ਤੁਸੀਂ ਐਮਪੀ ਚੋਣਾਂ ਵੀ ਲੜਨ ਲੱਗ ਪਏ ਹੈਗੇ ਹੋ। ਪਹਿਲਾਂ ਤੁਸੀਂ ਹਮੇਸ਼ਾ ਸਮਰਥਨ ਦਿੰਦੇ ਰਹੇ ਹੋ, ਐਤਕੀ ਕਿਹੜਾ ਜਿਹੜਾ ਹੈਗਾ ਉਹ ਤੁਹਾਨੂੰ ਚੀਜ਼ ਲੱਗੀ, ਕਿਹੜੀ ਚੀਜ਼ ਲੱਗੀ ਕਿ ਤੁਹਾਨੂੰ ਪਾਰਟੀ ਹੀ ਖੜੀ ਕਰਨੀ ਪੈ ਗਈ?
ਗੱਲ ਇੱਦਾਂ ਜੀ, ਪਚੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ।
ਔਰ ਪੰਜਾਬ ਦੇ ਵਿੱਚ ਮਸੀਹ ਭਾਈਚਾਰਾ ਜਿਹੜਾ ਵਾ ਬਹੁਤ ਵੱਡੀ ਗਿਣਤੀ ਦੇ ਵਿੱਚ ਵਸਦਾ ਵਾ, ਲੱਖਾਂ ਦੀ ਗਿਣਤੀ ਦੇ ਵਿੱਚ ਵਸਦਾ ਵਾ। ਇਹ ਜਿਹੜੀਆਂ ਰਵਾਇਤੀ ਪਾਰਟੀਆਂ ਵਾ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ ਜਾਂ ਅੱਜ ਦੀ ਆਮ ਆਦਮੀ ਪਾਰਟੀ ਜਿਹੜੀ ਰੂਲਿੰਗ ਪਾਰਟੀ ਆ ਇਹ ਹੋਵੇ, ਇਹਨਾਂ ਸਾਰੀਆਂ ਹੀ ਪਾਰਟੀਆਂ ਨੇ ਮਸੀਹ ਭਾਈਚਾਰੇ ਨੂੰ ਆਪਣੇ ਜਿਹੜੇ ਆ ਵੋਟ ਬੈਂਕ ਵਜੋਂ ਇਹਨਾਂ ਨੇ ਇਸਤੇਮਾਲ ਕੀਤਾ। ਔਰ ਸਦਾ ਹੀ ਜਦੋਂ ਇਹਨਾਂ ਦੇ ਹੱਕਾਂ ਦੀ ਕੋਈ ਗੱਲ ਆਈ, ਇਹਨਾਂ ਨੂੰ ਕਦੇ ਚੁੱਕਣ ਦੀ ਗੱਲ ਆਈ, ਤੇ ਫਿਰ ਇਹਨਾਂ ਨੇ ਹਮੇਸ਼ਾ ਇਹਨਾਂ ਨੇ ਮ- ਮਤਈ ਮਾਲ ਆ ਜਿਹੜਾ ਇਹਨਾਂ ਨੇ ਉਹਨਾਂ ਦਾ ਸਲੂਕ ਜਿਹੜਾ ਵਾ ਉਹਦੇ ਨਾਲ ਕੀਤਾ।
ਹੂੰ ਹੂੰ ਅੱਛਾ, ਹਰ ਵਾਰੀ ਤੁਸੀਂ ਸਮਰਥਨ ਦਿੰਦੇ ਸੀਗੇ, ਇਸ ਵਾਰੀ ਕਿਹੜਾ ਅ, ਜਿਹੜਾ ਹੈਗਾ ਹੈ ਉਹ ਕੰਮ ਹੋ ਗਿਆ ਕਿ ਬਈ ਨਹੀਂ, ਐਤਕੀ ਇਕੱਲਿਆਂ ਚੋਣ ਲੜਾਂਗੇ?
ਦੇਖੋ ਜੀ, ਸਾਡਾ ਅਜੇ ਤੱਕ ਇਹਨਾਂ ਨੇ ਇਹਨਾਂ ਪਾਰਟੀਆਂ ਨੇ ਨਾ ਕੋਈ ਐਮਐਲਏ ਬਣਾਇਆ, ਨਾ ਕੋਈ ਐਮਪੀ ਬਣਾਇਆ।
ਹੂੰ ਹੂੰ
ਇਸ ਕਰਕੇ ਭਾਈਚਾਰਾ ਮਹਿਸੂਸ ਕਰਦਾ ਸੀ ਕਿ ਲੱਖਾਂ ਲੱਖਾਂ ਵੋਟ ਲੈ ਕੇ ਇਹ ਸਾਡੀਆਂ ਇਹ ਲੋਕ ਸਾਡੇ ਤੇ ਰਾਜ ਕਰਦੇ ਆ ਔਰ ਆਪਣੇ ਮੁਤਾਬਕ ਇਹ ਸਾਡੇ ਤੇ ਕਾਨੂੰਨ ਥੋਪਦੇ ਆ।
ਹੂੰ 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 ਹੂੰ
ਇਸ ਕਰਕੇ ਭਾਈਚਾਰਾ ਜਿਹੜੀ ਸਾਡੇ ਧਾਰਮਿਕ ਜਿਹੜੇ ਆ ਆਗੂ ਸਹਿਬਾਨ ਔਰ ਸਮਾਜਿਕ ਆਗੂ ਸਹਿਬਾਨ, ਬੁੱਧੀਜੀਵੀ ਜਿਹੜੇ ਆਗੂ ਸਹਿਬਾਨ, ਉਹਨਾਂ ਸਾਰਿਆਂ ਨੇ ਫੈਸਲਾ ਕੀਤਾ ਵੀ ਕਿਉਂ ਨਾ ਅਸੀਂ ਆਪਣਾ ਰਾਜਨੀਤਿਕ ਦਲ ਜਿਹੜਾ ਬਣਾਈਏ ਸਰਵ ਸਮਾਜ ਨੂੰ ਨਾਲ ਲੈ ਕੇ, ਜਿਸ ਤੇ ਜਿਹਦੇ ਵਿੱਚ ਦਲਿਤ ਭਾਈਚਾਰਾ ਵੱਡੀ ਗਿਣਤੀ 'ਚ ਆ, ਪਛੜਿਆ ਸਮਾਜ ਵੱਡੀ ਗਿਣਤੀ 'ਚ ਆ ਔਰ ਸਰਵ ਸਮਾਜ ਦੇ ਲੋਕ ਜਿਹੜੇ ਆ, ਸਿੱਖ ਭਾਈਚਾਰਾ ਹੋਵੇ, ਹਿੰਦੂ ਭਾਈਚਾਰਾ ਹੋਵੇ, ਚਾਹੇ ਮੁਸਲਮਾਨ ਭਾਈਚਾਰਾ ਹੋਵੇ, ਉਹ ਵੀ ਸਾਡੇ ਨਾਲ ਜਿਹੜਾ ਲੋਕ ਸੇਵਾ ਪਾਰਟੀ ਦੇ ਮੈਨੂੰ ਵੱਡਾ ਸਮਰਥਨ ਦਿੱਤਾ ਵਾ।
ਹੂੰ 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 ਹੂੰ
ਇਸ ਕਰਕੇ ਅਸੀਂ ਇਹ ਪਾਰਟੀ ਐਲਾਨ ਕੇ ਆਪਣੇ ਉਮੀਦਵਾਰ ਹੀ ਜਿਹੜੇ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜ ਕੇ ਆਪਣੇ ਹੱਕਾਂ ਦੀ ਜੋ ਸਾਡਾ ਸਮਾਜਿਕ ਤੌਰ ਤੇ ਜਿਹੜਾ ਵਾ, ਆਰਥਿਕ ਤੌਰ ਤੇ ਔਰ ਰਾਜਨੀਤਿਕ ਤੌਰ ਤੇ ਨੁਕਸਾਨ ਹੋਇਆ ਵਾ, ਉਹਦੀ ਭਰਪਾਈ ਕਰ ਸਕੀਏ।
ਹੂੰ ਹੂੰ ਅੱਛਾ, ਤੁਸੀਂ ਪਹਿਲਾਂ ਸਮਰਥਨ ਦਿੰਦੇ ਰਹੇ ਹੋ, ਸਮਰਥਨ ਦੇ ਵਿੱਚ ਕਿਹੜੀਆਂ ਗੱਲਾਂ ਹੁੰਦੀਆਂ ਸੀ ਬਈ ਸਾਡੇ ਆਹ ਕੰਮ ਕਰੋ, ਤੇ ਹੁਣ ਕਿਹੜੀਆਂ ਗੱਲਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਉਹ ਤੁਸੀਂ ਕਹਿ ਰਹੇ ਹੋ ਕਿ ਬਈ ਸਾਡੇ ਆਹ ਕੰਮ ਨਹੀਂ ਹੋਏ ਤੇ ਅਸੀਂ ਹੁਣ ਜਿਹੜਾ ਹੈਗਾ ਉਹ ਆਹ ਕੰਮ ਕਰਾਵਾਂਗੇ ਜੇਕਰ ਜਿੱਤਾਂਗੇ?
ਕਿਹਨੂੰ ਸਮਰਥਨ? ਦੇਖੋ, ਪਾਰਟੀ ਤੇ ਜਿਹੜੀ ਹੁਣ ਬਣੀ ਆ, ਕਦੇ ਵੀ ਕਿਸੇ ਪਾਰਟੀ ਨੂੰ ਸਮਰਥਨ ਨਹੀਂ ਦਿੱਤਾ।
ਹੂੰ
ਹਾਂ, ਇਹ ਜ਼ਰੂਰ ਆ ਕਿ ਵੱਖ-ਵੱਖ ਪਾਰਟੀਆਂ 'ਚ ਕੰਮ ਕਰਦੇ ਸੀ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਅੱਜ ਵੀ ਸਾਡੇ ਆਗੂ ਕਰ ਰਹੇ ਆ।
ਹੂੰ ਹੂੰ
ਦਸ ਵੀ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਵਾ ਦਸ ਬਾਰਾਂ ਸਾਲ ਜਿਹੜਾ ਉਹ 'ਚ ਕੰਮ ਕੀਤਾ ਵਾ। ਹੁਣ ਜਦੋਂ ਅਸੀਂ ਪਾਰਟੀ ਬਣਾਈ, ਮੈਂ ਵਾਈਸ ਪ੍ਰਧਾਨ ਦਾ ਅਹੁਦਾ ਛੱਡ ਕੇ ਆਇਆ ਔਰ ਦੁਖੀ ਹੋ ਕੇ ਆਇਆ।
ਹੂੰ ਹੂੰ
ਅਕਾਲੀ ਦਲ ਨੇ ਵੀ ਜਿਹੜਾ ਵਾ ਮਸੀਹ ਭਾਈਚਾਰੇ ਨੂੰ ਜਿਹੜਾ ਛਣਕਣਾ ਹੀ ਫੜਾਇਆ ਵਾ, ਉਹ ਜੋ ਰਾਜ ਸੱਤਾ ਦੀ ਚਾਬੀ ਆ, ਜੋ ਇੱਕ ਸੰਵਿਧਾਨਿਕ ਅਹੁਦੇ ਆ, ਉਹ ਅਹੁਦਿਆਂ 'ਚ ਜਿਹੜਾ ਵਿਰਾਜਮਾਨ ਨਹੀਂ ਕੀਤਾ ਮਸੀਹ ਭਾਈਚਾਰੇ ਦੇ ਉੱਪਰ।
ਹੂੰ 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 ਤੁਸੀਂ ਕਹਿ ਰਹੇ ਹੋ ਕਿ ਮੈਂ ਬਈ ਅਕਾਲੀ ਦਲ ਛੱਡ ਕੇ ਆਇਆ, ਕੀ ਕਾਰਨ ਕੀ ਸੀਗਾ ਮੇਨ, ਕੀ ਬਈ ਤੁਸੀਂ ਛੱਡ ਕੇ ਆ ਗਏ?
ਹਾਂ, ਕਾਰਨ ਨਾ ਨਾ ਤਾਂ ਸਾਡਾ ਕੋਈ ਵਿਧਾਇਕ, ਨਾ ਕੋਈ ਸਾਡਾ ਐਮਪੀ ਇਹ ਬਣਾ ਨਹੀਂ ਦੇ ਨਹੀਂ ਪਾਏ।
ਹੂੰ
ਤੇ ਅਸੀਂ ਵੀ ਚਾਹੁੰਦੇ ਨਾ ਕਿ ਸਾਡੇ ਐਮਐਲਏ ਜਾ ਕੇ ਸਾਡੇ ਮੰਤਰੀ ਹੋਣ ਪੰਜਾਬ 'ਚ, ਤਾਂ ਕਿ ਸਾਡੇ ਭਾਈਚਾਰੇ ਦੇ ਹੱਕਾਂ ਦੀ ਕੋਈ ਗੱਲ ਕਰ ਸਕਣ।
ਹੂੰ ਹੂੰ
ਔਰ ਇਹ ਜਦ ਜਿੱਤ ਜਿੱਤ ਕੇ ਜਾਂਦੇ ਆ, ਇਹ ਲੋਕ ਗੁੰਗੇ ਹੋ ਜਾਂਦੇ ਆ।
ਹੂੰ ਹੂੰ
ਇਹਨਾਂ ਕਦੀ ਸਾਡੀਆਂ ਜਿਹੜੀਆਂ ਮੰਗਾਂ ਵਾ ਪੰਜਾਬ ਦੇ ਵਿੱਚ, ਸਾਡਾ ਕੋਈ ਕਮਿਊਨਿਟੀ ਹਾਲ ਨਹੀਂ ਪੰਜਾਬ 'ਚ, ਔਰ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਕਬਰਸਤਾਨਾਂ ਦੀਆਂ ਜਿਹੜੀਆਂ ਮੰਗਾਂ ਸੀ ਉਹ ਪੂਰੀਆਂ ਨਹੀਂ ਕੀਤੀਆਂ ਗਈਆਂ।
ਹੂੰ ਹੂੰ ਹੂੰ
ਔਰ ਲਾਸਟ ਸਮੇਂ ਵੀ ਜਿਹੜਾ ਕੁਛ ਆਮ ਆਦਮੀ ਪਾਰਟੀ ਨੇ ਜਲੰਧਰ ਜਿਮਨੀ ਚੋਣ ਦੇ ਵਿੱਚ ਵਾਅਦੇ ਕੀਤੇ ਸੀ, ਉਹ ਵੀ ਆਪਣੇ ਵਾਅਦੇ ਕੋਈ ਪੂਰੇ ਨਹੀਂ ਕਰ ਸਕੇ।
ਇਸ ਕਰਕੇ ਜਿਹੜਾ ਵਾ ਲੋਕ ਸੇਵਾ ਪਾਰਟੀ ਨੂੰ ਜਿਹੜਾ ਹੋਂਦ ਚ ਲਿਆਉਣਾ ਪਿਆ ਸਾਨੂੰ।
ਅੱਛਾ, ਜੋ ਮੰਗਾਂ ਤੁਸੀਂ ਗਿਣਾ ਦਿੱਤੀਆਂ, ਕਬਰਾਂ ਵਾਲੀਆਂ ਮੰਗਾਂ ਤੁਸੀਂ ਦੱਸੀਆਂ, ਕਮਿਊਨਿਟੀ ਹਾਲ ਦੀਆਂ ਮੰਗਾਂ ਤੁਸੀਂ ਦੱਸੀਆਂ, ਇਸ ਤੋਂ ਇਲਾਵਾ ਕਿਹੜੀਆਂ ਮੰਗਾਂ ਨੇ ਇਸਾਈ ਭਾਈਚਾਰੇ ਦੀਆਂ, ਦਲਿਤ ਭਾਈਚਾਰੇ ਦੀਆਂ ਜਾਂ ਫਿਰ ਹੋਰ ਪਿਛੜੀਆਂ ਜਾਤੀਆਂ ਨੇ, ਉਹਨਾਂ ਦੀ ਕਿਹੜੀਆਂ ਮੰਗਾਂ ਨੇ ਜਿਸ ਕਾਰਨ ਤੁਹਾਨੂੰ ਪਾਰਟੀ ਅਨਾਉਂਸ ਕਰਨੀ ਪਈ?
ਦੇਖੋ ਜੀ, ਮੰਗਾਂ ਹੀ ਮੰਗਾਂ ਵਾ। ਇਹਨਾਂ ਨੇ ਮੰਗ ਪੂਰੀ ਮੰਗ ਪੂਰੀ ਕਿਹੜੀ ਕੀਤੀ ਆ?
ਦੱਸ ਦਿਓ ਜੀ। ਹੂੰ।
ਅੱਜ ਤੱਕ ਇਹਨਾਂ ਨੇ ਜਿਹੜਾ ਵਾ ਜੋ ਵੀ ਵਾਅਦੇ ਕੀਤੇ ਆ, ਇਹਨਾਂ ਨੇ ਕਹੇ ਗਰੀਬਾਂ ਨੂੰ ਜਿਹੜਾ ਵਾ, ਦਲਿਤ ਭਾਈਚਾਰੇ ਨੂੰ ਜਾਂ ਸਰਵ ਸਮਾਜ ਨੂੰ, ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਜਿਹੜਾ ਵਾ ਉਹ ਜਿਹੜਾ ਵਾ ਦਿੱਤਾ ਜਾਏਗਾ, ਉਹ ਦੇਤਾ?
ਹੂੰ। ਹੂੰ।
ਉਹ ਦੇਤਾ? ਨਹੀਂ ਦੇ ਪਾਏ। ਇਹ ਝੂਠੇ ਲਾਰੇ ਲਾ ਕੇ ਹਰ ਵਾਰੀ ਰਾਜ ਸੱਤਾ ਤੇ ਆ ਜਾਂਦੇ ਆ।
ਹੂੰ।
ਕਿੰਨੀ ਬੇਰੁਜ਼ਗਾਰੀ ਵਧੀ ਹੋਈ ਆ, ਨੌਜਵਾਨ ਜਿਹੜੇ ਆ ਧੱਕੇ ਖਾ ਰਹੇ ਆ, ਨੌਜਵਾਨ ਬੇਰੁਜ਼ਗਾਰੀ ਕਰਕੇ ਨਸ਼ਿਆਂ ਦੇ ਵਿੱਚ ਜਾ ਰਹੇ ਆ।
ਹੂੰ। ਹੂੰ।
ਅੱਜ ਬਹੁਤ ਸਾਰੇ ਨੌਜਵਾਨ ਜਿਹੜੇ ਆ ਆਪਣੇ ਆਪ ਨੂੰ ਜਿਹੜੇ ਆ ਉਹ ਟੀਕੇ ਲਗਾ ਰਹੇ ਆ ਨਸ਼ਿਆਂ ਨੂੰ, ਮੌਤ ਦੇ ਘਾਟ 'ਚ ਆ ਰਹੇ ਆ। ਬਹੁਤ ਸਾਰੀਆਂ ਭੈਣਾਂ ਦੇ ਸੁਹਾਗ ਉੱਜੜਦੇ ਪਏ ਆ ਔਰ ਬਹੁਤ ਸਾਰੀਆਂ ਮਾਵਾਂ ਦੀਆਂ ਜਿਹੜੀਆਂ ਕੁੱਖਾਂ ਜਿਹੜੀਆਂ ਉਹ ਖਾਲੀ ਹੋ ਚੁੱਕੀਆਂ ਵਾ।
ਹੂੰ।
ਇਸ ਕਰਕੇ ਜਿਹੜਾ ਵਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਲੋਕ ਸੇਵਾ ਪਾਰਟੀ ਜੋ ਸੱਤਾ ਦੇ ਵਿੱਚ ਆਂਦੀ ਆ ਤੇ ਇਹ ਚੀਜ਼ਾਂ ਨੂੰ ਖਤਮ ਕੀਤਾ ਜਾਏਗਾ, ਬੇਰੁਜ਼ਗਾਰੀ ਨੂੰ ਖਤਮ ਕੀਤਾ ਜਾਏਗਾ, ਨਸ਼ਿਆਂ ਨੂੰ ਖਤਮ ਕੀਤਾ ਜਾਏਗਾ ਔਰ ਸਰਵ ਸਮਾਜ ਦੇ ਵਿਕਾਸ ਦੀ ਗੱਲ ਕੀਤੀ ਜਾਵੇ।
ਹੂੰ। ਅੱਛਾ, ਇੱਕ ਤੁਸੀਂ ਅ, ਗੱਲ ਕਹੀ ਹੈ ਬਈ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਿਹਾ, ਛੱਡਣਾ ਮੈਨੂੰ ਇਸ ਕਾਰਨ ਪਿਆ ਕਿਉਂਕਿ ਨਾ ਤਾਂ ਕੋਈ ਸਾਡਾ ਐਮਐਲਏ, ਨਾ ਕੋਈ ਸਾਡਾ ਐਮਪੀ ਅਤੇ ਨਾ ਹੀ ਸਾਡੇ ਕੋਈ ਕੰਮ ਹੁੰਦੇ ਪਏ ਨੇ। ਸ਼੍ਰੋਮਣੀ ਅਕਾਲੀ ਦਲ ਕਹਿੰਦੀ ਹੈ ਬਈ ਅਸੀਂ ਤਾਂ ਸਾਰੇ ਹੀ ਬੰਦਿਆਂ ਨੂੰ, ਸਾਰੇ ਹੀ ਸਮਾਜ ਨੂੰ ਨਾਲ ਲੈ ਕੇ ਚੱਲਦੇ ਆ, ਉਹਨਾਂ ਦੇ ਹਰੇਕ ਕੰਮ ਕਰਦੇ ਆ ਅਤੇ ਉਹਨਾਂ ਦੀਆਂ ਹਰੇਕ ਮੰਗਾਂ ਮੰਨਦੇ ਆ। ਅਜਿਹਾ ਕਿਹੜਾ ਅੜਿੱਕਾ ਆ ਗਿਆ ਜਿਸ ਕਾਰਨ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਛੱਡਣੇ ਪਿਆ ਅਤੇ ਹੁਣ ਤੁਸੀਂ ਅ, ਲੋਕ ਸੇਵਾ ਪਾਰਟੀ ਵੱਲੋਂ ਜਿਹੜਾ ਉਮੀਦਵਾਰ ਐਲਾਨੇ ਗਏ ਹੋ ਤੇ ਤੁਸੀਂ ਲੜਾਈ ਲੜਨ ਲੱਗੇ ਹੋ?
ਇਹ ਪੁੱਛੋ ਜਾ ਕੇ ਪਾਰਟੀ ਪ੍ਰਧਾਨ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ, ਕਿ ਮਸੀਹ ਭਾਈਚਾਰੇ ਦੇ ਕਿਹੜੇ ਕੰਮ ਕੀਤੇ ਗਏ? ਕਿਆ ਮਸੀਹ ਭਾਈਚਾਰੇ ਦਾ ਅੱਜ ਤੱਕ ਕੋਈ ਇਹ ਵਿਧਾਇਕ ਦੇ ਪਾਇਆ? ਇਹਨਾਂ ਦਾ ਕੋਈ ਐਮਐਲਏ ਗਿਆ ਵਾ? ਕੋਈ ਐਮਐਲਏ ਬਣਾ ਕੇ ਕੋਈ ਮੰਤਰੀ ਬਣਾਇਆ? ਜੇ ਕਿਤੇ ਬਾਈ ਚਾਂਸ ਕਿਤੇ ਐਮਐਲਏ ਦੀ ਸੀਟ ਦੇਤੀ ਆ, ਉਹਦੇ ਵਿਰੁੱਧ ਵੀ ਜਿਹੜਾ ਇਹਨਾਂ ਨੇ ਆਪਣੀ ਪਾਰਟੀ ਦਾ ਨੁਮਾਇੰਦਾ ਖੜਾ ਕਰਕੇ ਉਹਨੂੰ ਜਿਹੜਾ ਵਿਧਾਨ ਸਭਾ ਜਾਣ ਤੋਂ ਰੋਕਿਆ ਗਿਆ। ਇਹ ਇਹਨਾਂ ਦੀਆਂ ਚਾਲਾਂ ਵਾ, ਇਹਨਾਂ ਦੀ ਨੀਅਤ ਅਤੇ ਨੀਤੀ ਦੇ ਵਿੱਚ ਖੋਟ ਆ। ਇਸ ਕਰਕੇ ਜਿਹੜਾ ਵਾ ਅਸੀਂ ਇਹਨਾਂ ਦੀ ਨੀਤੀ ਨੂੰ ਜਾਣ ਚੁੱਕੇ ਆ। ਇਸ ਕਰਕੇ ਪਾਰਟੀਆਂ ਨੂੰ ਛੱਡ ਕੇ ਅਸੀਂ ਆਪਣੀ ਜਿਹੜਾ ਵਾ ਲੋਕ ਸੇਵਾ ਪਾਰਟੀ ਦਾ ਗਠਨ ਕੀਤਾ ਵਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਤੇਰਾਂ ਦੀਆਂ ਤੇਰਾਂ ਅਸੀਂ ਜਿਹੜੀਆਂ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਲੜ ਰਹੇ ਆ ਔਰ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਇਲੈਕਸ਼ਨਾਂ ਲੜ ਕੇ ਵੱਡੀ ਗਿਣਤੀ ਵਿੱਚ ਆਪਣੇ ਜਿਹੜੇ ਨੌਜਵਾਨ ਨੁਮਾਇੰਦਿਆਂ ਨੂੰ ਜਿਹੜਾ ਵਾ ਸਰਵ ਸਮਾਜ ਦੇ ਲੋਕਾਂ ਨੂੰ, ਮਸੀਹ ਭਾਈਚਾਰੇ ਦੇ ਲੋਕਾਂ ਨੂੰ ਵਿਧਾਨ ਸਭਾ 'ਚ ਭੇਜਾਂਗੇ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਜਸਪਾਲ ਮਸੀਹ ਹੋਰੀ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ, ਤਾਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅ, ਸਾਡੀਆਂ ਕੋਈ ਮੰਗਾਂ ਜਿਹੜੀਆਂ ਨੇ ਉਹ ਕਿਸੇ ਵੀ ਪਾਰਟੀ ਵੱਲੋਂ ਨਹੀਂ ਮੰਨੀਆਂ ਗਈਆਂ, ਜਿਸ ਤੋਂ ਤੰਗ ਆ ਕੇ ਅਸੀਂ ਪਾਰਟੀ ਅਨਾਉਂਸ ਕੀਤੀ, ਪਾਰਟੀ ਬਣਾਈ ਅਤੇ ਹੁਣ ਉਸ ਦੇ ਚੋਣ ਹੇਠ ਜਿਹੜਾ ਹੈ ਉਹ ਲੜਾਂਗੇ, ਜਿੱਤਾਂਗੇ ਅਤੇ ਆਪਣੇ ਅ, ਸਮਾਜ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕਰਾਵਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਜਤ ਗੁਪਤਾ, Hamdard T V Canada, Jalandhar.